ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕੱਲਾ ਵੀਡੀਓ ਦੇਖਣਾ ਜਾਇਓ। ਤੇ ਸ਼ਾਮ ਦਾ ਟਾਈਮ ਆ, ਅਸੀਂ ਆਏ ਆਂ ਖੂਹ ਤੇ, ਤੇ ਦੇਖੋ ਮੋਟਰ ਚੱਲ ਰਹੀ ਆ। ਆਹ ਪਿਛਲੇ ਸਾਲ ਛਾਂਗਿਆ ਸੀਗਾ ਤੂਤ ਤੇ ਫੇਰ ਦੁਬਾਰਾ ਫੁੱਟ ਗਇਆ ਇਹ। ਦੇਖ ਕਿੰਨਾ ਸੋਹਣਾ ਹਰਾ ਹਰਾ ਤੂਤ ਆ ਤੇ ਕਿੰਨਾ ਵਧੀਆ ਲੱਗਦਾ ਆ। ਯਾਨੀ ਜੜ੍ਹਾਂ ਨੂੰ ਚੱਕਿਆ ਸੀ ਇਹਨੂੰ ਤੇ ਫੇਰ ਦੁਬਾਰਾ ਹੋ ਗਿਆ ਇਹ। ਤੇ ਪਾਣੀ ਉੱਧਰ ਮੋੜਿਆ ਆ। ਤੇ ਦੇਖੋ ਜੱਟਾਂ ਦੇ ਦੇਸੀ ਜੁਗਾੜ, ਹੈ ਨਾ, ਦੇਸੀ ਤਰੀਕੇ ਜੱਟਾਂ ਦੇ। ਤੇ ਪਾਣੀ ਥੱਲੇ ਕੋਸੀ ਰੱਖ ਲਈ ਆ ਪੈਪ ਨਾਲ ਇੱਧਰ, ਜਦੋਂ ਇੱਧਰ ਪਾਣੀ ਮੋੜਨਾ ਹੋਇਆ ਤੇ ਫੇਰ ਇੱਧਰ ਮੋੜਨ ਚਲੇ ਨੂੰ। ਇਹ ਗੱਲ ਆ। ਤੇ ਪਾਣੀ ਜਾਂਦਾ ਉੱਧਰਲੇ ਝੋਨੇ ਨੂੰ ਤੇ ਫਟਾਫਟ ਪਾਣੀ ਜਾਂਦਾ ਦੌੜਾ। ਤੇ ਲਾਈਟ ਦਾ ਵੀ ਨਹੀਂ ਕੋਈ ਪਤਾ ਹੈਗਾ ਕਦੋਂ ਆਉਂਦੀ, ਕਦੋਂ ਨਹੀਂ ਆਉਂਦੀ ਹੈਗੀ। ਤੇ ਦੇਖੋ ਝੋਨੇ ਹੁਣ ਵਧੀਆ ਹੋ ਗਏ ਆ, ਸੋਹਣੇ ਹੋ ਗਏ ਆ। ਤੇ ਸਾਹਿਬ ਜੀ ਇੱਧਰ ਘੁੰਮਦੇ ਫਿਰਦੇ ਆ, ਦੇਖਦੇ ਫਿਰਦੇ ਆ। ਇਹ ਗੱਲ ਆ। ਅੱਜ ਹੈਗੀ ਸੰਗਰਾਂਦ ਤੇ ਸਾਉਣ ਦਾ ਮਹੀਨਾ ਹੋ ਗਿਆ ਖਤਮ, ਭਾਦੋਂ ਦਾ ਹੋ ਗਿਆ ਸ਼ੁਰੂ। ਤੇ ਦੇਖੋ ਜੀ, ਜਿੱਦਾਂ ਦੁਨੀਆ ਸਾਰੀ ਔਖੀ ਆ, ਕੋਈ ਸੌਖਾ ਹੋਊਗਾ। ਮੁਲਕੋਂ ਮਾਈ ਦਾ ਵਸਦਾ ਏ, ਕੋਈ ਰੋਂਦਾ, ਕੋਈ ਹੱਸਦਾ, ਉਹ ਹਿਸਾਬ ਆ। ਤੇ ਹੁੰਮ ਜਿਹਾ ਬੜਾ, ਹਵਾ ਚੱਲਦੀ ਨਹੀਂ ਹੈਗੀ, ਬੰਦ ਹੋਈ ਹਵਾ ਵੀ। ਆਹ ਜਿਹੜਾ ਛਾਪਾ ਇਹ ਟੁੱਕ ਕੇ ਲਿਜਾਣਾ ਘਰ ਨੂੰ। ਆਹ ਦਵਾਈ ਪਾਈ, ਸਾਰਾ ਘਾਹ ਚਲੋ ਸੜ ਗਿਆ, ਵਧੀਆ, ਘਾਹ ਨਹੀਂ ਹੋਣਾ ਚਾਹੀਦਾ। ਅੱਜ ਕੱਲ੍ਹ ਘਾਹ ਹੁੰਦਾ ਏ ਬੜਾ ਮੀਂਹ ਦੇ ਪਾਣੀ ਦੇ ਨਾਲ। ਅਮਰੂਦ ਸਾਡੇ ਅਜੇ ਹੋਣੇ ਆ, ਹੋਏ ਨਹੀਂ ਹੈਗੇ। ਦੇਖੋ ਆੜਾ ਹੀ ਬਣਿਆ, ਆੜ ਦਾ ਤਾਂ ਟੱਪਣਾ ਹੀ ਕਿੱਦਾਂ, ਇਹ ਇੰਨੀ ਔਖੀ ਆ। ਪਾਣੀ ਦੇ ਵਿੱਚ ਦੀ ਜਾਣਾ ਪਊਗਾ ਹੁਣ। ਮੇਰੀ ਜੁੱਤੀ ਗਿੱਲੀ ਹੋ ਜਾਣੀ ਆ। ਤੁਸੀਂ ਹੈਗੇ ਨੰਗੇ ਪੈਰ। ਚਲੋ ਖੈਰ, ਪਾਣੀ ਵਿੱਚੋਂ ਦੀ ਚੱਲ ਜਾਂਦੇ ਆ। ਦੇਖੋ ਹਰਾ ਹਰਾ ਝੋਨਾ ਕਿੰਨਾ ਸੋਹਣਾ ਲੱਗਣ ਡਿਆ। ਵਧੀਆ ਮਿਹਨਤ। ਦੇਖੋ ਜੀ, ਬਾਬੇ ਨਾਨਕ ਨੇ, ਹੈ ਨਾ, ਸਾਡੇ ਨੇ, ਯਾਨੀ ਸਾਰਿਆਂ ਦੇ ਨੇ ਖੇਤੀ ਕੀਤੀ ਤੇ ਫਿਰ ਉਹਨਾਂ ਨੇ ਖੇਤੀ ਦਾ ਕੰਮ ਕਰਦੇ ਸੀਗੇ ਤੇ ਮਿਹਨਤ ਕਰਦੇ ਸੀ। ਆਪਾਂ ਨੂੰ ਵੀ ਖੇਤੀ ਕਰਨੀ ਚਾਹੀਦੀ, ਮਿਹਨਤ ਕਰਨੀ ਚਾਹੀਦੀ। ਤੇ ਹੁਣ ਘਾਹ ਕੱਢਣਾ ਵਿੱਚੋਂ ਇਹਦੇ। ਤਾਂ ਆਹ ਤੇ ਚਲੋ ਸਾਫ਼ ਹੀ, ਇਹ 'ਚ ਹੈ ਨਹੀਂ ਗਾ ਨਾ, ਕਿਤੇ ਕਿਤੇ ਹੀ ਆ, ਮਾੜਾ ਮੋਟਾ ਹੋਊਗਾ। ਅੱਗੇ ਘਾਹ ਕੱਢਣੇ, ਮੱਕੀਆਂ ਗੁੱਡਣੀਆਂ, ਕਿੰਨਾ ਕੰਮ ਹੁੰਦਾ ਸੀ। ਹੁਣ ਤਾਂ ਐਡਾ ਕੰਮ ਹੈ ਹੀ ਨਹੀਂ ਖਾਸ। ਸਾਰੇ ਪਾਸੇ ਹਰਿਆਲੀ ਹਰਿਆਲੀ, ਕਿੰਨਾ ਵਧੀਆ ਲੱਗਦਾ।
ਘਾਹ ਪਸ਼ੂਆਂ نوں ਵੱਢ ਕੇ ਪਾਵੇ ਹੈ ਨਾ, ਮਿੱਟੀ ਜਿਹੀ ਵਿੱਚੋਂ ਕੱਢ ਕੇ, کنی ودھیا ہووے۔ ایدھر ਘਾਹ نکلن ڈیا ہن۔ دیکھیا میں وی کڈھ کے۔
ایہہ بہت نکلنا کی آ۔
آہ دیکھو۔ آہ کھتے زیادہ، ہور تاں ہے نئیں گا ایڈا خاص۔ ایدھر جیہڑے کھتے آ، اوہ تاں ٹھیک ٹھاک آ، ہے نئیں اینا۔ ایدھر زیادہ آ۔
سفیدے آ، توں بھن دئیں۔
نہیں، نہیں۔
تیرے پیراں چ۔
دیکھیا میں۔ سفیدے لائے۔ تے آہ دیکھو سفیدے ساری وٹ بنے دے ਲਾਏ ਹੋਏ ਆ ایہہ۔ کنے ودھیا لال سفیدے آ ایہہ۔ کنے اوکے آ۔ صرف چھوٹے چھوٹے پالنے اوکھے ہو جاندے، جدوں ہو جاندے نا، پل جاندے آ، فیر تاں چلو سੌਖਾ ہو جاندا۔ ساری پال لائی ایدھر، ہجے ہور لیا کے لاؤنے آ ہجے۔ تے اودھرلی سائیڈ آ، ایدھرلے ہے نئیں گا گھاہ اینا۔ تے بڑے دناں بعد میں آئی آں کھوہ تے اج۔ اگے چھوٹے ہوندے ککھ کڈھنا، جھونا لاؤنا۔ کسے دن نوں آپاں آپ ای کڈھ لاں گے، ایداں پانی نہ ہووے تے وچ، ہے نا۔ میرے کول نکلنا۔ ایہہ آہ دیکھو نی، پانی نہ ہووے نا، فیر چل کڈھ ای لینا۔ آہ دیکھو تاں کڈھدے رہے آں بتھیرا ککھ۔ ہن چلو نہیں ہیگا۔ پانی نہ ہووے تاں فیر چلو ٹھیک آ، گھول جیہی ہوندی رہندی پانی دے نال۔ عین جھونے دے برابر دا پلیا پیا آ، جداں نا کھاداں دوائیاں ایہنوں لگیاں ہوندیاں ساریاں۔ اج ککھ کڈھیا جھونے چوں۔ جیہڑا ککھ ہوندا، ایہہ تاں جھونے توں جداں کہہ لو وی وکھرا دکھدا اے۔ چلاں گے تاں فیر ای، جداں ہن کیڑی آ، کیڑی اپنی چال چلدی رہندی آ تے پہنچ جاندی ہولی ہولی۔ دیکھو کنا میں گھاہ کڈھی جاندی آں۔ ہاں جی، آ گئے ہن اسیں کھوہ توں۔ جنا کو ککھ کڈھ ہو سکیا کڈھیا، تے بہتا ٹائم نہیں، جداں کہہ لو وی ٹائم تھوڑا لگدا ہوندا اے ککھ کڈھن تے، اینا نہیں لگدا ہیگا۔ تے منٹو منٹ نکل جاندا اے۔ تے کچھ شام 7:30 دا ٹائم ہو گیا تے ہوا وی بند ہوئی آ تے گہر گہر جیہی چڑھی، جداں لگدا جداں نا مینہ آ جانا ہوندا آ یا فیر ہنیری آ جانی ہوندی آ، ایہہ ہو جاندا آ۔
تے پٹھے وی وڈھ لئے آ تے پٹھے وی وڈھ۔ ہاں جی، حویلی توں ہن میں آ گئی آں گھر تے ہن ددھ گرم کرنا اے تے آٹا گنھنا تے اجے بہت کم پئے آ۔ تے کئی واری جداں کہہ لو وی میں کپڑے تے رات نوں دھو لیندی ہوندی آں تے بس بہت سوکھا ہو جاندا وی دنے نہیں اینی کھچل پیندی ہیگی تے دن منٹو منٹ ای چھپ جاندا آ تے ایہہ گل ہو جاندی آ۔ تے کم تاں ہاؤس وائف دے اونے ہوندے آ۔ ہیلو، ہاں جی، ست شری اکال جی۔ اج ہیگا شنیوار تے دوپہر دا ہو گیا ٹائم تے لگا ٹائم دا پتا نہیں لگدا جدوں مینہ آؤندا آ۔ تے رات وی 12-1 وجے مینہ آیا سی تے ہن ساون تاں لنگھ گیا، بھادوں دے شراٹے تے پتا لگدا نہیں کیہڑے ویلے مینہ آ جاندا آ تے کیہڑے ویلے نہیں آؤندا ہیگا۔ تے مینہ وی بلبلیاں والا آ تے جیہڑا مینہ نہیں ہٹدا ہوندا اوہ چیز آ۔ تے اکدم ای آ گیا، پہلاں اوداں بدل گرجیا تے منٹو منٹ مینہ آ گیا۔ دیکھو جی، گرمی بہت زیادہ سیگی تے ودھیا ہو گیا، مینہ پے گیا۔ تے چلو جیہڑے درخت بیجے ہوندے آ تے اوہناں نوں سوکھا ہو جاندا آ وی جلدی ہو جاندے آ تے ودھیا ہو جاندا، نالے موسم آؤن جانا وی چلو سوکھے ਠੰਡਾ ਹੋ ਜਾਂਦਾ ਆ۔ تے دیکھو مینہ کداں پے رہیا تے شراٹیاں نال مینہ آؤندا آ۔ تے ایکٹیوا میری باہر ای کھڑی آ تے اتے کور دے دتا ایہدے، میں کتے خراب نہ ہو جاوے، کیوں جیہڑی چیز جان توں ودھ ہوندی آ چیز، جیہڑی ہتھیں بنائی ہووے، اوہ چیز دا بہت سانبھ سانبھ کے آپاں رکھی دی ہے نا، جیہڑی مسیں ملی ہووے نا۔ تے ایہہ گل آ۔ جس حساب نال مینہ پے رہیا، مینوں لگدا نہیں وی ہٹوگا ایہہ۔ ਕਿਣ ਮਿਣ ਕਿਣ ਮਿਣ ہو ای جانی آ۔ جیہڑے اندر اوہ اندر رہن گے، جیہڑے باہر آ اوہ باہر رہن گے۔ ایہہ گل آ۔ تے وچارے پنچھی وی بیٹھے آ درختاں تے مینہ آؤن دے کارن۔ چلو موسم چلو ਠੰਡਾ ہو جاندا، ودھیا ہو جاندا آ۔ ایہہ گل آ۔ تے مینہ ودھیا لگدا، مینہ جدوں پیندا فیر پکوڑے کھان نوں جی کردا وی پکوڑے کھائیے، بنائیے، ہے نا۔ تے دوپہر دا ہو گیا ٹائم تے مینہ دے وچ پتا لگدا نہیں ਟਾਈਮ دا وی کنا ਟਾਈਮ ہو گیا، کنا نہیں ہو گیا ہیگا۔ ایہہ گل آ۔ تے مینہ ਦੇ ਕਰਕੇ ਸਾਨੂੰ ਖੂਹ ਤੇ وی اج اسیں گئے تے تھوڑا ਟਾਈਮ جانا سی اوتھے اوہ ککھ کڈھن۔ اپنے گھر دے کم چ کاہدی شرم، کوئی شرم نہیں ہوندی ہیگی اپنے گھر دے کم وچ۔ تے چلو سانوں تاں کوئی نہیں ہیگی۔ تے مینہ دی ہن تیاری فل، لگدا شام تک پؤگا ای مینہ۔ تے دیکھو فرش اکدم صاف ہو گیا۔ مینہ دا پانی ایداں دا آ تے باہر جیہڑی گیٹ تے ٹائل لگی آ تے اوہ وی ایداں، جنا آپ جداں مرضی پانی سٹی جاؤ، پائی جاؤ تے ایہہ صاف نہیں ہوندیاں ہیگیاں۔ تے جدوں آپاں مطلب مینہ والا پانی آؤندا، اودوں اکدم صاف ہو جاندیاں، کیوں مینہ دا پانی ایسا ہوندا، اکدم کلین کلین ہو جاندا آ۔ دیکھو اکدم ویہڑا چمکن لگ پیا، ودھیا ہو گیا۔
ਤੇ ਜਿਹੜਾ ਕੁਦਰਤੀ ਪਾਣੀ ਆ ਤੇ ਇਹ ਸਾਫ਼ ਪਾਣੀ ਆ ਤੇ ਵਧੀਆ ਹੋ ਜਾਂਦਾ ਆ। ਤੇ ਦੇਖੋ, ਧੁੱਪ ਲੱਗਦੀ ਸੀ ਨਾ ਦੁਪਹਿਰ ਨੂੰ, ਬਹੁਤ ਤਿੱਖੀ ਧੁੱਪ ਲੱਗਦੀ ਸੀਗੀ। ਵੀ ਧੁੱਪ ਇੰਨੀ ਤਿੱਖੀ ਸੀਗੀ ਵੀ ਸੂਈਆਂ ਵਾਂਗੂ ਚੁੱਭਦੀ ਹੁੰਦੀ ਸੀਗੀ। ਘਰ ਦੇ ਜਦੋਂ ਕੰਮ ਕਰਨੇ ਪੈਂਦੇ ਆ, ਖੂਹ ਦੇ ਕੰਮ ਕਰਨੇ ਪੈਂਦੇ, ਪਰ ਬਹੁਤ ਮੁਸ਼ਕਲ ਹੁੰਦਾ ਸੀਗਾ ਤੇ ਪਾਣੀ ਵੀ ਬਹੁਤ ਪੀ ਹੁੰਦਾ ਹੁੰਦਾ ਸੀਗਾ ਵੀ ਇੰਨਾ ਸਰੀਰ ਚੋਂ। ਵਧੀਆ ਗੱਲ ਆ, ਹਰੇਕ ਜਿੱਦਾਂ ਕਹਿ ਲਓ ਵੀ ਮੌਸਮ ਦੇ ਹਿਸਾਬ ਨਾਲ ਸਾਰਾ ਕੁਛ ਆ। ਠੰਡ ਨੂੰ ਠੰਡ, ਗਰਮੀ 'ਚ ਪਸੀਨਾ ਆਉਣਾ ਜ਼ਰੂਰੀ ਆ। ਜਿਹੜਾ ਆਪਣੇ ਹਾਨੀਕਾਰਕ ਜਿਹੜੇ ਕਾਰਕ ਅੰਦਰੋਂ ਨਿਕਲਦੇ ਪਸੀਨੇ ਰਾਹੀਂ, ਤੇ ਬਹੁਤ ਵਧੀਆ ਗੱਲ ਹੈ ਨਾ। ਤਾਂ ਅੱਜ ਕੱਲ੍ਹ ਤਾਂ ਕੰਮ ਬਹੁਤ ਘੱਟ ਗਏ ਆ ਤੇ ਪਸੀਨਾ ਆਪਾਂ ਨੂੰ ਆਉਂਦਾ ਨਹੀਂ ਹੈਗਾ ਤੇ ਏਸੀ ਥੱਲੇ ਆਪਾਂ ਬਹਿ ਜਾਂਦੇ ਹਾਂ। ਵੈਸੇ ਕੰਮ ਘੱਟ ਕਰਦੇ ਹੈ ਨਾ, ਤੇ ਪਸੀਨਾ ਆਉਣਾ ਵੀ ਵਧੀਆ, ਠੀਕ ਆ। ਦੇਖੋ, ਛਰਾਟਾ ਹੁਣ ਹਟ ਗਿਆ ਤੇ ਪਹਿਲਾਂ ਇੱਕਦਮ ਛਰਾਟਾ ਆਇਆ ਭਾਦੋਂ ਦਾ ਤੇ ਭਾਦੋਂ ਮਹੀਨਾ ਚੜ੍ਹ ਗਿਆ ਤੇ ਹੁਣ ਛਰਾਟਿਆਂ ਨਾਲ ਹੀ ਪਾਸ ਹੋਣਾ ਇਹ। ਤੇ ਜਦੋਂ ਮੀਂਹ ਆਊਗਾ, ਇੱਕਦਮ ਹੀ ਆਊਗਾ। ਵੈਸੇ ਘਟ ਗਿਆ ਹੁਣ। ਤੇ ਚਾਹ ਹੁਣ ਬਣੀ ਹੈ, ਚਾਹ ਮੈਂ ਪੀ ਲਵਾਂ। ਅੱਜ ਦਾ ਵਲੌਗ ਦਾ ਕਰਦੇ ਇੱਥੇ ਐਂਡ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤੁਸੀਂ ਮੇਰੇ ਚੈਨਲ ਨੂੰ।